ਤੋਂ ਬਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਆ ਤੇ ਮੇਰੇ ਕਲੀਕ ਵੀ ਹੈ ਮਹਿਕਮੇ ਤੋਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਤੇ ਇਦਾਂ ਗੈਰਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ ਕੋਰਟ 'ਚੋਂ ਫੋਨ ਕੀਤਾ ਕਿਸੇ ਨੇ ਉੱਥੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਾਈ ਉਹ ਵੀ ਗਏ ਨਾ ਗੱਡੀਆਂ ਦੋ ਕਈਆਂ ਲੈ ਕੇ ਗਏ ਹਸਪੀਟਲ ਸਿਵਲ ਹਸਪਤਾਲ ਗਿਆ ਤੇ ਉਹਨਾਂ ਕਹਿੰਦੇ ਐਡ ਐਡਿਸਪੋਰਟ ਜੱਤੂ ਰਿਸੀਵਰ ਇਹ ਵਧੀਆ ਮਰਾਜ਼ਮ ਸੀ ਬਹੁਤ ਵਧੀਆ ਮਰਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਰਾਜ਼ਮ ਸੀ ਦੇਖੋ ਬੀਤੇ ਮਰਾਜ਼ਮ ਵੀ ਮਗਰ ਉਹਨਾਂ ਦੇ ਆਏ ਆ ਇਹ ਵਧੀਆ ਮਹਿਕਮੇ ਨੇ ਤੇ ਕਮੋਡਿਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਬਰੋ ਕਰਮਾਂ ਦਾ ਸਲਦਾ ਜੀ ਨਹੀਂ ਪ੍ਰੈਸ ਅਗੇ ਜੀ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਤੇ ਸੰਸਕਾਰ ਤੇ ਉਹ ਕਹਾਦਾ ਪੁਲਿਸ ਦੀ ਟੁਕੜੀ ਆਈ ਐ ਸਲਾਮੇ ਵਗੈਰਾ ਕੀਤੀ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ੍ਹ ਦੇ ਹਸਪੀਟਲ ਕੋਈ ਸਬਦੋ ਸੁ ਮੁਲਾਜ਼ਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਹੈ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਉਹ ਵੀ ਇੱਥੇ ਆਏ ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ ਅਸੀਂ ਸਭੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੁਣ ਦੇਖੋ ਜੀ ਇਹ ਪਰਮਾਗਨ ਨੂੰ ਮਨਜੂਰ ਸੀ ਉਹ ਗੱਲ ਕੀਤੀ ਜੀ ਉਹ ਤਾਂ ਕਿੰਨੀ ਖੁਸ਼ ਹੋ ਗਈ ਇਹਨਾਂ ਦੀ 52 52 ਸਾਲ ਉਮਰ ਦੇ 55 ਸਾਲਾਂ ਦਾ ਨੰਬਰ ਸੀ 56 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ ਬਤੌਰ ਫਿੰਗਰਪ੍ਰਿੰਟ ਐਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਐ ਤੇ ਮੇਰੇ ਖਲੀਕ ਵੀ ਹੈ ਮਹਿਕਮੇ ਤੋਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਬਲਾਕ ਨਾਮ ਦਾ ਤੇ ਇਦਾਂ ਗੈਰਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ ਕੋਰਟ 'ਚ ਫੋਨ ਕੀਤਾ ਕਿਸੇ ਨੂੰ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਹੈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਦੋ ਕੰਨਾਂ ਲੈ ਕੇ ਗਏ ਹਸਪਤਲ ਸਿਵਲ ਹਸਪਤਲ ਗਏ ਤੇ ਉਹਨਾਂ ਕਹਿੰਦੇ ਹੈ ਕਿ ਅੱਡੀ ਸਪੋਰਟ ਦਿੱਤੀ ਉਹ ਵੀ ਸੀ ਤੇ ਵਧੀਆ ਮਰਾਜ਼ਮ ਸੀ ਬਹੁਤ ਵਧੀਆ ਮਰਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮਰਾਜ਼ਮ ਸੀ ਦੇਖੋ ਕਿੰਨੇ ਮਰਾਜ਼ਮ ਦੀ ਮਗਰ ਉਹਨਾਂ ਵੀ ਆਏ ਆ ਤੇ ਵਧੀਆ ਮਹਿਕੋ ਨੇ ਤੇ ਕਮੋਡੀਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਬਰੋ ਕਰਮਾ ਦਾ ਸਰਦਾ ਜੀ ਨਹੀਂ ਰੇਜ਼ਾ ਜਿਹਦੇ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਇਹ ਸੰਸਕਾਰ ਤੇ ਬਕਾਇਦਾ ਪੁਲਿਸ ਦੀ ਟੁਕੜੀ ਆਈ ਹੈ ਸਲਾਮ